ਨਸ਼ੇੜੀ ਬੰਦੇ ਪੰਜਾਬ ਮੇਰੇ ਲਈ ਬਣੀ ਜਾਂਦੇ ਨੇ ਚੁਣੌਤੀ ਦੋਸਤੋ। ਸ਼ਰੇਆਮ ਕਿਰਪਾਨਾਂ ਮਾਰਦੇ ਨੇ, ਮਜਲੂਮਾਂ ਦੇ ਕਿਰਪਾਨਾਂ ਮਾਰਦੇ ਨੇ, ਅਮਨ ਕਾਨੂੰਨ ਦੀ ਸਥਿਤੀ ਲਈ ਪੈਦਾ ਕਰਦੇ ਨੇ ਚੁਣੌਤੀ ਦੋਸਤੋ। ਅਮਨ ਕਾਨੂੰਨ ਦੀ ਸਥਿਤੀ ਲਈ ਪੈਦਾ ਕਰ ਰਹੇ ਨੇ ਚੁਣੌਤੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਤੁਹਾਨੂੰ ਦੂਜੀ ਘਟਨਾ ਲੁੱਟ ਖੋਹ ਦੀ ਜਿਹੜੀ ਹੈ ਤੁਹਾਡੇ ਅੱਗੇ ਰੱਖ ਰਹੇ ਹਾਂ, ਸਨਮੁਖ ਕਰ ਰਹੇ ਹਾਂ। ਔਰ ਨਵੇਂ ਸ਼ਹਿਰ ਵਿੱਚ ਜਿਹੜੇ ਨਸ਼ੇੜੀ ਨੇ, ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਉਹਨਾਂ ਦਾ ਕਹਿਰ ਸਿਖਰਾਂ ਤੇ ਹੈ। ਪਹਿਲਾਂ ਜਿਹੜੀ ਘਟਨਾ ਤੁਹਾਨੂੰ ਦਿਖਾਈ ਸੀਗੀ, ਜਿਹੜੀ ਵਾਰਦਾਤ ਦਿਖਾਈ ਸੀਗੀ, pb32 Nawanshahr channel ਤੇ ਚੱਲੀ ਸੀ, ਉਹ ਬੰਗਾ ਰੋਡ ਤੋਂ ਸੀ। ਔਰ ਹੁਣ ਅਸੀਂ ਸਲੋ ਰੋਡ ਵਾਲੀ ਸਾਈਡ ਤੇ ਆਏ ਹੋਏ ਹਾਂ, ਕਾਫੀ ਅੱਗੇ ਕਿ ਕਿਹੜਾ ਨਗਰ ਹੈ, ਗੁਰੂ ਅੰਗਦ ਨਗਰ ਵਿਖੇ ਅਸੀਂ ਪਹੁੰਚੇ ਹੋਏ ਹਾਂ। ਔਰ ਕੱਲ ਰਾਤ ਦੀ ਜਿਹੜੀ ਵਾਰਦਾਤ ਹੈ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ। ਔਰ ਵੱਡੀ ਗੱਲ ਇਹ ਹੈ ਕਿ ਨਸ਼ੇੜੀ ਜਿਹੜੇ ਆ, ਤਿੰਨ ਤਿੰਨ ਜਾਣੇ ਮੋਟਰਸਾਈਕਲ ਤੇ ਲੱਦੇ ਆਉਂਦੇ ਆ, ਆਮੋ ਸਾਹਮਣੇ ਉਹ ਪਹਿਲਾਂ ਟੱਕਰ ਮਾਰਦੇ, ਉਸ ਤੋਂ ਬਾਅਦ ਸ਼ਰੇਆਮ ਜਿਹੜੇ ਹਥਿਆਰ ਉਹਨਾਂ ਕੋਲ ਹੁੰਦੇ ਉਹਨਾਂ ਨਾਲ ਵਾਰ ਕਰਦੇ ਆ, ਬੇਰਹਿਮੀ ਨਾਲ ਲੋਕਾਂ ਨੂੰ ਵੱਢਣ ਦੀ ਵੀ ਕੋਸ਼ਿਸ਼ ਕਰਦੇ ਆ ਤੇ ਸਮਾਨ ਤਾਂ ਲੁੱਟਦੇ ਹੀ ਆ। ਇਹ ਰੋਹਿਤ ਵੀਰ ਇੱਥੇ ਸਾਡੇ ਨਾਲ ਮੌਜੂਦ ਨੇ। ਕੱਲ ਰਾਤ ਇਸ ਜਗ੍ਹਾ ਤੇ ਵਾਰਦਾਤ ਨੂੰ ਜਿਹੜੇ ਇਹ ਮਾੜੇ ਅਨਸਰ ਉਹਨਾਂ ਵੱਲੋਂ ਅੰਜਾਮ ਦਿੱਤਾ ਗਿਆ, ਪੂਰੀ ਡਿਟੇਲ ਰੋਹਿਤ ਉਹਨਾਂ ਤੋਂ ਜਾਣਦੇ ਜਿਨ੍ਹਾਂ ਨਾਲ ਘਟਨਾ ਹੋਈ ਹੈ। ਰੋਹਿਤ, ਇੱਕ ਵਾਰੀ ਸਾਡੇ ਪਰਿਵਾਰਕ ਮੈਂਬਰ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਸਥਿਤੀ ਸਮਝਾ ਦਿਓ, ਕੱਲ ਦਾ ਸਥਿਤੀ ਬਣੀ ਕੀ?
ਸਰ, ਮੇਰੇ ਨਾਲ ਇੱਦਾਂ ਹੋਇਆ, ਮੈਂ ਇੱਧਰੋਂ ਆਉਂਦਾ ਸੀਗਾ, ਸਿੱਧਾ ਸ਼ਹਿਰ ਵੱਲੋਂ ਆਉਂਦਾ ਸੀਗਾ ਮੈਂ ਸਕੂਟਰੀ ਲੈ ਕੇ। ਉਹ ਇੱਧਰੋਂ ਤਿੰਨ ਬੰਦੇ ਮੋਟਰਸਾਈਕਲ ਲੈ ਕੇ ਆਏ, ਮੇਰੇ ਸਕੂਟਰੀ ਦੇ ਵਿੱਚ ਮਾਰਿਆ। ਜਦੋਂ ਵਿੱਚ ਮਾਰਿਆ, ਫਿਰ ਮੁੰਡਾ ਉਤਰਿਆ ਕਿਰਪਾਨ ਲੈ ਕੇ, ਫਿਰ ਅਸੀਂ ਸਕੂਟਰੀ ਛੱਡ ਕੇ, ਹਾਂ, ਸਕੂਟਰੀ ਦੇ ਵਿੱਚ ਮੋਟਰਸਾਈਕਲ, ਸਕੂਟਰੀ ਡਿੱਗ ਗਈ।
ਜਾਂ ਸਕੂਟਰੀ ਦੇ ਵਿੱਚ ਮੋਟਰਸਾਈਕਲ ਮਾਰਿਆ, ਸਕੂਟਰੀ ਡਿੱਗ ਗਈ।
ਮੈਂ ਚਾਬੀ ਕੱਢ ਲਿਆ। ਚਾਬੀ ਕੱਢ ਕੇ ਜਦੋਂ ਨੱਠਿਆ, ਮੇਰਾ ਮੋਬਾਈਲ ਦੋਨੋਂ ਖੋਹ ਲਿਆ ਉਹਨਾਂ ਨੇ। ਫਿਰ ਮੈਂ ਉਹਦੇ ਵਿੱਚ ਉਹਨਾਂ ਨੇ ਜਦੋਂ ਮੈਂ ਨੱਠਿਆ, ਉਹਦੇ ਵਿੱਚ ਜਦੋਂ ਮਾਰਿਆ ਕਿ ਸਕੂਟਰੀ ਇੱਥੇ ਡਿੱਗੀ ਸਰ, ਇੱਥੇ ਸਕੂਟਰੀ ਡਿੱਗੀ।
ਆਓ, ਸਕੂਟੀ ਕਿੱਥੇ ਡਿੱਗੀ? ਓਕੇ,
ਮੈਂ ਇੱਧਰੋਂ ਨੱਠਿਆ, ਮੈਂ ਇੱਧਰ ਨੱਠਣ ਲੱਗਿਆ, ਫਿਰ ਇੱਧਰੋਂ ਨੱਠਿਆ ਤੇ ਨਾ ਕਿਰਪਾਨ ਮਾਰਿਆ, ਇੱਥੇ ਆ ਕੇ ਵੱਜਿਆ ਕਿਰਪਾਨ ਇੱਧਰ। ਮੈਂ ਸਿੱਧਾ, ਹਾਂਜੀ, ਛੱਡ ਕੇ ਮਾਰੀ ਉਹਨਾਂ ਨੇ।
ਛੱਡ ਕੇ ਮਾਰੀ?
ਫਿਰ ਕਿਰਪਾਨ ਇੱਥੇ ਆ ਕੇ ਵੱਜੀ, ਮੈਂ ਸਿੱਧਾ ਨਿਕਲ ਗਿਆ ਜੀ ਇੱਧਰ ਨੂੰ। ਫਿਰ ਇੱਧਰ ਨੂੰ ਚੱਲ ਗਿਆ। ਫਿਰ ਉਹਨਾਂ ਨੇ ਮੇਰਾ ਸਕੂਟਰੀ ਚੱਕਣ ਲੱਗਿਆ, ਜਦੋਂ ਸਕੂਟਰੀ ਦੀ ਚਾਬੀ ਨਹੀਂ ਪਾਏ ਆ, ਫਿਰ ਮੋਬਾਈਲ ਲੈ ਕੇ ਮੇਰਾ ਨੱਠ ਗਿਆ। ਜਦੋਂ ਉਹ ਮੋਬਾਈਲ ਲੈ ਕੇ ਨੱਠੇ ਆ, ਫਿਰ ਮੈਂ ਮਗਰ ਮੋਬਾਈਲ ਸਕੂਟਰੀ ਆਪਣਾ ਲਾਇਆ ਆ, ਪਰ ਉਹ ਨਿਕਲ ਗਿਆ, ਸਾਨੂੰ ਮਿਲੇ ਨਹੀਂ ਹੈ ਸਰ।
ਨਹੀਂ, ਤੁਹਾਡੇ ਕੋਲ ਫੋਨ ਉਹਨਾਂ ਨੇ ਖੋਏ ਆ ਕਿ ਥੱਲੇ ਡਿੱਗ ਗਏ ਸੀ?
ਨਹੀਂ, ਫੋਨ ਉਹਨਾਂ ਨੇ ਜਦੋਂ ਝਪੱਟਾ ਮਾਰਿਆ, ਮੈਨੂੰ ਫੜਨ ਦੀ ਕੋਸ਼ਿਸ਼ ਕੀਤਾ, ਮੋਬਾਈਲ ਮੇਰੇ ਤੋਂ ਡਿੱਗ ਗਿਆ। ਜਦੋਂ ਡਿੱਗ ਗਿਆ ਉਹਨਾਂ ਨੇ, ਹਾਂ, ਨਹੀਂ, ਜੇਬ 'ਚ ਸੀਗੇ।
ਹੱਥ 'ਚ ਹੀ ਸੀਗੇ ਫੋਨ ਉੱਪਰ ਰਹੀ ਜੀ।
ਹਾਂ, ਉੱਪਰ ਉਹਨਾਂ ਨੇ ਮੋਬਾਈਲ ਲੈ ਲਿਆ। ਮੋਬਾਈਲ ਲੈ ਕੇ ਸਕੂਟਰੀ ਖੋਹਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਂ ਚਾਬੀ ਲੈ ਕੇ ਨੱਠਿਆ ਆ ਕਿ ਸਕੂਟਰੀ ਖੋਹ ਨਾ ਲਵੇ। ਫਿਰ ਉਹ ਜਦੋਂ ਸਕੂਟਰੀ ਨਹੀਂ ਪਏ, ਫਿਰ ਮੋਬਾਈਲ ਲੈ ਕੇ ਮੇਰਾ ਉਹ ਨੱਠ ਗਏ ਆ।
ਚਲੋ ਤੁਸੀਂ ਸਮਝਦਾਰੀ ਦਿਖਾਈ, ਨਹੀਂ ਤਾਂ ਸਕੂਟਰੀ ਵੀ ਲੈ ਜਾਣੀ ਸੀ ਉਹਨਾਂ ਨੇ।
ਹਾਂਜੀ ਸਰ, ਮੈਂ ਇਸ ਕਰਕੇ ਸਕੂਟਰੀ ਦੀ ਚਾਬੀ ਆਪਣੇ ਜੇਬ 'ਚ ਪਾ ਲਿਆ। ਮੈਂ ਲੈ ਕੇ ਚਾਬੀ ਨੱਠਿਆ ਇੱਧਰ ਨੂੰ, ਉਹ ਮੇਰਾ ਮੋਬਾਈਲ ਲੈ ਕੇ ਉਧਰ ਨੂੰ ਭੱਜ ਗਏ।
ਇਹ ਕਿੰਨੇ ਵਜੇ ਦੀ ਘਟਨਾ ਹੈ ਜੀ?
8 ਵਜੇ ਦੀ ਗੱਲ ਹੈਗੀ ਪੂਰੀ ਸਰ, ਕੱਲ੍ਹ ਰਾਤੀ 8।
ਕੱਲ ਰਾਤੀ 8 ਵਜੇ ਦੀ ਵਾਰਦਾਤ ਹੈ।
ਜੀ ਜੀ ਸਰ।
ਤੇ ਇੱਧਰ ਤਾਂ ਆਲੇ ਦੁਆਲੇ ਘਰ ਵੀ ਆ, ਵਸੋਂ ਵੀ ਆ, ਕੋਈ ਬਾਹਰ ਨਹੀਂ ਸੀ?
ਸਰ, ਮੈਂ ਹੱਲਾ ਗੁੱਲਾ ਬਹੁਤ ਕੀਤਾ, ਸ਼ੋਰ ਬਹੁਤ ਮਚਾਇਆ, ਲੇਕਿਨ ਕੋਈ ਵੀ ਨਹੀਂ ਨਿਕਲਿਆ। ਮੈਂ ਫਿਰ ਜਦੋਂ ਮੋਟਰਸਾਈਕਲ ਬੰਨੇ ਸੀਗੇ।
ਤਿੰਨ ਜਣੇ ਸੀ?
ਤਿੰਨ ਜਣੇ ਸੀਗੇ ਸਰ, ਕਿਰਪਾਨ ਲਿਆ ਸੀਗੇ।
ਮੋਨੇ ਸੀ? ਮੋਨੇ ਸੀ ਕਿ ਸਰਦਾਰ?
ਹਾਂਜੀ, ਮੋਨੇ ਸੀਗੇ, ਮੋਨੇ ਸੀਗੇ ਸਰ।
ਕਿੰਨੀ ਕੁ ਉਮਰ ਲੱਗਦੀ ਸੀ?
ਉਮਰ 20-25 ਸਾਲਾਂ ਦਾ ਸੀਗੇ ਸਾਰੇ।
ਤੇ ਨਸ਼ਾ ਕੀਤਾ ਲੱਗਦਾ ਸੀ?
ਹਾਂਜੀ, ਹਾਂ, ਨਸ਼ਾ ਕੀਤਾ ਸੀਗਾ ਸਰ।
ਕੋਈ ਗਾਲਾਂ ਗੁਲਾ ਕੱਢਦੇ ਸੀ?
ਨਹੀਂ, ਗਾਲਾਂ ਗੁਲਾ ਕੁਛ ਨਹੀਂ ਕੱਢਿਆ। ਮੈਨੂੰ ਆਏ, ਸਿੱਧਾ ਮੇਰੇ 'ਚ ਮਾਰਿਆ। ਇੱਧਰੋਂ ਆਏ ਆ, ਅਸੀਂ ਇੱਧਰੋਂ ਆਏ। ਮੈਂ ਸੋਚਿਆ ਇੱਧਰ ਉਹਨਾਂ ਨੇ ਲੰਘਣਾ ਆ, ਮੈਂ ਹੌਲੀ ਕਰ ਲਿਆ। ਉਹਨਾਂ ਨੇ ਸਿੱਧਾ ਮੇਰੇ ਸਕੂਟੀ ਜਾਣਾ ਨਹੀਂ ਸੀਗਾ, ਉਹ ਉੱਧਰੋਂ ਆ ਕੇ ਇੱਧਰੋਂ ਘੁੰਮ ਕੇ ਆਏ, ਫਿਰ ਸਕੂਟਰੀ ਮੇਰੇ ਇੱਥੇ ਮਾਰਿਆ ਉਹਨਾਂ।
ਤੁਹਾਡੇ ਪਿੱਛੇ ਤੁਸੀਂ ਮਤਲਬ, ਅੱਛਾ, ਪਿੱਛੇ ਸੀ ਉਹ?
ਹਾਂ, ਪਿੱਛੇ ਸੀਗੇ ਫਿਰ।
ਪਿੱਛਾ ਕਰਦੇ ਆ ਰਹੇ ਸੀ?
ਹਾਂ, ਪਿੱਛੇ ਕਰਦੇ ਆਏ ਹੋਣੇ। ਮੈਂ ਪਿੱਛੇ ਧਿਆਨ ਨਹੀਂ ਦਿੱਤਾ ਕਿ ਮੈਂ ਇੱਧਰੋਂ ਮੋੜ ਲਿਆ, ਉਹਨਾਂ ਨੇ ਉੱਧਰੋਂ ਮੋੜ ਕੇ ਆਏ, ਇੱਥੇ ਮੈਨੂੰ ਮਾਰਿਆ ਆ।
ਤਾਂ ਮਤਲਬ ਸੁਚੇਤ ਰਹਿਣ ਦੀ ਲੋੜ ਹੈ। ਹੁਣ ਤੁਹਾਨੂੰ ਆਪਣੇ ਸਾਹਮਣੇ, ਪਿੱਛੇ, ਸੱਜੇ, ਖੱਬੇ, ਚਾਰੇ ਪਾਸੇ ਦੇਖਣਾ ਪੈਣਾ। ਜਿਵੇਂ ਰੋਹਿਤ ਵੀਰ ਦੱਸ ਰਹੇ, ਕਹਿੰਦੇ ਸ਼ਹਿਰ ਵੱਲੋਂ ਮੈਂ ਆ ਰਿਹਾ ਸੀ, ਗੁਰੂ ਅੰਗਦ ਨਗਰ ਵਿਖੇ ਪਹੁੰਚ ਗਿਆ। ਆਹ ਖਾਲੀ ਪਲਾਟ ਹੈ, ਇਹਨਾਂ ਨੇ ਆਪਣੇ ਇਸ ਤਰਫ ਆਉਣਾ ਸੀਗਾ ਮੋਟਰਸਾਈਕਲ ਤੇ। ਕਹਿੰਦੇ ਤਿੰਨ ਜਣੇ ਪਿੱਛੋਂ ਆ ਰਹੇ ਸੀਗੇ, ਹੋ ਸਕਦਾ ਇਹਨਾਂ ਨੂੰ ਚੇਸ ਕਰਦੇ ਆਉਂਦੇ ਹੁਣ, ਤਾਂ ਉਹਨਾਂ ਨੇ ਆਹ ਰਾਹ ਬਣਾਇਆ ਵੀ ਜੀ, ਦਿਖਾਈ ਜਰਾ। ਇਹ ਪਿੱਛੋਂ ਆ ਰਹੇ ਸੀ ਤਾਂ ਮੋਹਰੇ ਉਹਨਾਂ ਨੇ ਫਰੰਟ ਤੋਂ ਆ ਕੇ ਇਹਨਾਂ ਨਾਲ ਪਹਿਲਾਂ ਟੱਕਰ ਮਾਰੀ ਆਹਮੋ ਸਾਹਮਣੇ। ਉਸ ਤੋਂ ਬਾਅਦ ਇਹ ਭਾਪ ਗਏ। ਇਹਨਾਂ ਨੂੰ ਅੰਦਾਜ਼ਾ ਲੱਗ ਗਿਆ ਕਿ ਮੇਰੇ ਨਾਲ ਲੁੱਟ ਖੋਹ ਦੀ ਵਾਰਦਾਤ ਹੋਣ ਲੱਗੀ ਹੈ। ਇਹਨਾਂ ਨੇ ਸਕੂਟੀ ਨੂੰ ਬੰਦ ਕੀਤਾ, ਸਕੂਟੀ ਦੀ ਚਾਬੀ ਕੱਢ ਲਈ ਔਰ ਉਹਨਾਂ ਨੇ ਮਗਰ ਕਿਰਪਾਨ ਵੀ ਛੱਡ ਕੇ ਮਾਰੀ, ਜੋ ਇਹਨਾਂ ਤੇ ਨਹੀਂ ਲੱਗੀ, ਕੁਦਰਤੀ ਨਹੀਂ ਲੱਗੀ। ਲੇਕਿਨ ਇਹਨਾਂ ਦੇ ਫੋਨ ਜਿਹੜੇ ਹਫੜਾ ਦਫੜੀ 'ਚ ਮੋਹਰਲੀ ਜੇਬ 'ਚ ਪਾਏ ਸੀ, ਉਹ ਹੇਠਾਂ ਡਿੱਗ ਜਾਂਦੇ ਆ ਤੇ ਜਿਹੜੇ ਲੁਟੇਰੇ ਆ ਉਹ ਫੋਨ ਚੱਕ ਕੇ ਮੌਕੇ ਤੋਂ ਫਰਾਰ ਹੋ ਗਏ। ਆਹ ਥਾਂ ਤੇ ਕਹਿੰਦੇ ਕਿ ਕਿਰਪਾਨ ਮਾਰੀ ਆ, ਵੱਜੀ ਆ ਮਤਲਬ, ਤੇ ਭੱਜ ਲਏ। ਔਰ ਦੇਖੋ ਆ ਸਾਹਮਣੇ ਜਿਹੜਾ ਘਰ ਆ, ਆਹ ਕਹਿਰ ਹੋਇਆ ਪਿਆ। ਕਈ ਵੇਲੇ ਬਾਰਡਰ ਤੇ ਇਦਾਂ ਦੀਆਂ ਤਾਰਾਂ ਲੱਗੀਆਂ ਹੁੰਦੀਆਂ, ਹੁਣ ਨਸ਼ੇੜੀ ਲੁੱਟਾਂ ਖੋਹਾਂ ਵਾਲਿਆਂ ਕਰਕੇ, ਚੋਰਾਂ ਕਰਕੇ ਆਹ ਸਥਿਤੀ ਬਣ ਗਈ ਆ ਕਿ ਘਰਾਂ ਦੇ ਬਾਹਰ ਆ ਕੰਡਿਆਲੀ ਤਾਰ ਐਂ ਗੋਲ-ਗੋਲ ਕਰਕੇ ਲਾਉਣੀ ਪੈ ਰਹੀ ਹੈ ਤੇ ਥ੍ਰੈਟ ਕਿੰਨਾ ਹੋ ਗਿਆ ਚੋਰਾਂ ਦਾ। ਸੋ ਬਾਈ ਜੀ, ਫੋਨ ਕਿਹੜੀ ਕਿਹੜੀ ਕੰਪਨੀ ਦੇ ਸੀਗੇ?
ਇੱਕ ਮੇਰੇ ਕੋਲ ਸੀਗਾ ਟੈਕਨੋ ਦਾ, ਇੱਕ ਸੀਗਾ ਮੇਰੇ ਕੋਲ ਰੈਡਮੀ ਦਾ, ਰੀਅਲਮੀ ਦਾ ਸੀਗਾ।
ਤੇ ਹੁਣ ਸਾਂਝ ਕੇਂਦਰ ਕੰਪਲੇਂਟ ਲਿਖਾਤੀ ਆ?
ਜੀ, ਸਾਂਝ ਕੇਂਦਰ।
ਉਹ ਟਰੈਕਿੰਗ ਕਰ ਰਹੇ ਆ?
ਹਾਂਜੀ, ਕਹਿੰਦੇ ਮੈਂ ਟਰੈਕਿੰਗ ਕਰ ਰਿਹਾ। ਮੈਨੂੰ ਕੋਈ ਬਾਕਾਇਦਾ ਉਹਨਾਂ ਨੇ ਰਿਪੋਰਟ ਉਹ ਦਿੱਤੀ ਆ, ਕਾਗਜ਼ ਮੇਰੇ ਤੋਂ ਹੈਗਾ ਆ। ਉਹ ਕਹਿੰਦੇ ਤੁਸੀਂ ਨੰਬਰ ਕਢਾ ਲਓ, ਬਾਕੀ ਮੈਂ ਟਰੈਕ ਤੇ ਲਾਤਾ ਆ ਜਿੱਦਾਂ ਹੋਊਗਾ ਜੀ।
ਤੇ ਜਿਹੜੇ ਲੁਟੇਰੇ ਕੱਲ ਆਏ ਸੀਗੇ, ਠੀਕ ਹੈ, ਉਹ ਉਹਨਾਂ ਦੀ ਪਛਾਣ ਜੇ ਤੁਸੀਂ ਪਛਾਣ ਸਕਦੇ, ਸਾਹਮਣੇ ਆਉਂਦੇ ਆ?
ਹਾਂਜੀ ਜੀ ਜੀ, ਅਗਰ ਦੇਖ ਲੈਂਗੇ ਤਾਂ ਹਮ ਪਛਾਣ ਲੈਂਗੇ ਕਿ ਉਹ ਬੰਦਾ ਜਦੋਂ ਮੈਨੂੰ ਅਟੈਕ ਕੀਤਾ, ਮੇਰੇ ਉੱਤੇ ਕਿਰਪਾਨ ਮਾਰੀ ਆ, ਮੈਂ ਬੰਦੇ ਨੂੰ ਪਛਾਣ ਲਿਆ। ਪਤਲਾ ਜਿਹਾ ਸੀਗਾ, ਕਾਲਾ ਕਾਲਾ ਸੀਗਾ, ਮੂੰਹ ਬੰਨਿਆ ਨਹੀਂ ਸੀਗਾ, ਲੰਬੇ ਬਾਲ ਸੀਗੇ ਉਹਦੇ। ਲੇਕਿਨ ਨਹੀਂ, ਉਹ ਮੂੰਹ ਨਹੀਂ ਬੰਨਿਆ ਸੀਗਾ।
ਉਹਦਾ ਮੂੰਹ ਨਹੀਂ ਸੀ ਬੰਨਿਆ?
ਬਾਕੀ ਦੋ ਮੂੰਹ ਬੰਨੇ ਸੀਗੇ ਜਿਹੜੇ ਮੋਟਰਸਾਈਕਲ ਤੇ ਬੈਠੇ ਸੀਗੇ। ਜਿਹੜਾ ਉਤਰਿਆ ਆ ਉਹ ਮੂੰਹ ਨਹੀਂ ਬੰਨਿਆ ਸੀਗਾ, ਲੇਕਿਨ ਮੈਂ ਉਹਨਾਂ ਨੂੰ ਪਹਿਚਾਣ ਲੂੰਗਾ।
ਮਤਲਬ ਵੱਧ ਘੱਟ ਜ਼ਿਆਦਾ ਹੋ ਗਈ, ਉਹ ਤਾਂ ਭੁੱਲ ਹੀ ਗਿਆ ਕਿ ਮੈਂ ਮੂੰਹ ਤੇ ਕੱਪੜਾ ਵੀ ਬੰਨ।
ਹਾਂਜੀ, ਪਰ ਮੁੰਡੇ ਇੱਧਰ ਘੁੰਮਦੇ ਆ, ਮੈਂ ਉਹਨੂੰ ਦੇਖਿਆ ਆ। ਹਾਂਜੀ, ਮੈਂ ਦੇਖਿਆ ਉਹ ਮੁੰਡੇ ਇੱਥੇ ਘੁੰਮਦੇ, ਇੱਥੇ ਖੜਦੇ ਵੀ ਹੈਗੇ ਆ ਉਹ।
ਦੇਖਿਆ ਪਹਿਲਾਂ ਵੀ?
ਮੈਂ
police ਕੋਲ ਜੋ ਤੁਸੀਂ ਕੰਪਲੇਂਟ ਲਿਖਾਣ ਗਏ, police ਨੇ ਕੋਈ ਤਸਵੀਰਾਂ ਦਿਖਾਈਆਂ ਕਿ ਇਹਨਾਂ ਚੋਂ ਪਛਾਣੋ ਕੋਈ?
ਨਹੀਂ, ਮੈਨੂੰ ਕੋਈ ਤਸਵੀਰਾਂ ਨਹੀਂ ਦਿਖਾਈਆਂ। ਮੈਨੂੰ ਕਹਿੰਦੇ ਕੰਪਲੇਂਟ ਤੁਸੀਂ ਪਾ ਦਿਓ। ਅਸੀਂ ਕੰਪਲੇਂਟ ਰਾਤ ਨੂੰ ਲਿਖਾਏ ਸੀਗੇ। ਕਹਿੰਦੇ ਤੁਸੀਂ ਆਪਣਾ MI number ਡਿੱਬਾ ਲੈ ਆਓ, ਅਸੀਂ ਕਰਕੇ ਫਿਰ ਤੁਹਾਡਾ ਹੱਲ ਕਰਾਂਗੇ। ਮੈਂ ਕਿਹਾ ਠੀਕ ਹੈ ਸਰ। ਮੈਂ ਸਵੇਰੇ ਫਿਰ ਗਿਆ, ਸਾਰਾ ਕੁਝ ਦੇ ਕੇ ਆ ਉਹਨੂੰ ਡਾਕੂਮੈਂਟ ਸਾਰਾ ਉਹ ਕਰਾ ਕੇ ਆਇਆ ਆ।
ਕੰਪਲੇਂਟ ਪਾ ਦਿਓ, ਜੇ ਲੱਕੀ ਡਰਾਅ ਨਿਕਲਿਆ ਤਾਂ ਪਤਾ ਲੱਗ ਜਾਊਗਾ। ਅੱਜ ਕੱਲ੍ਹ ਲੱਕੀ ਡਰਾਅ ਚੱਲਦੇ ਆ। ਤਾਂ ਹੈਰਾਨੀ ਵਾਲੀ ਗੱਲ ਹੈ, ਜਿਵੇਂ ਤੁਸੀਂ ਦਿਖਾਈ ਵੀ ਜਰਾ ਇੱਧਰ ਆਹ ਲੋਕਾਂ ਨੇ ਵਾਕ ਕਰਦੇ ਆ, ਵਾਕ ਕਰਦੇ ਆ ਰਹੇ ਆ। ਇਧਰ ਬੜਾ ਅੱਛਾ ਏਰੀਆ, ਪੌਰਸ਼ ਏਰੀਆ ਲੱਗ ਰਿਹਾ, ਵੱਡੀਆਂ ਵੱਡੀਆਂ ਕੋਠੀਆਂ।
ਇਹ ਤੋਂ ਅਗਲੀ ਗਲੀ 'ਚ ਮੇਰਾ ਘਰ ਹੈਗਾ ਆ, ਇਹ ਤੋਂ ਅਗਲੀ ਗਲੀ 'ਚ ਸਿਵਾਲੇ ਸਕੂਲ ਦੇ ਸਾਹਮਣੇ ਗਲੀ 'ਚ ਘਰ ਹੈਗਾ। ਮੈਂ ਇੱਧਰੋਂ ਜਾਂਦਾ ਸੀਗਾ, ਮੈਂ ਕਿਹਾ ਇੱਧਰੋਂ ਗਲੀ 'ਚ ਮੈਂ ਸਿੱਧਾ ਨਿਕਲ ਜਾਊਂਗਾ।
ਮੈਂ ਉਹੀ ਕਹਿਣਾ ਕਿ ਵੱਡੇ ਵੱਡੇ ਘਰ ਆ, ਸ਼ਾਮ ਨੂੰ ਲੋਕਾਂ ਨੇ ਸੈਰ ਤੇ ਨਿਕਲਣਾ ਕਿੱਥੇ ਆ ਜੇ ਵਸੋਂ ਦੇ ਕੋਲ ਆ ਕੇ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇਗਾ।
ਹਾਂਜੀ,
ਔਰ ਜਿਵੇਂ ਰੋਹਿਤ ਵੀਰ ਕਹਿੰਦਾ ਕਿ ਮੈਂ ਜੀ ਉਹਨਾਂ ਦੇ ਕਹਿੰਦਾ ਜਿਹੜਾ ਚਿਹਰਾ ਦੇਖਿਆ ਉਹਦਾ ਚਿਹਰਾ ਪਛਾਣਦਾ, ਕਹਿੰਦਾ ਪਹਿਲਾਂ ਕਿਤੇ ਦੇਖਿਆ ਆ, ਹੁਣ ਯਾਦ ਨਹੀਂ ਆ ਰਿਹਾ ਕਿੱਥੇ ਦੇਖਿਆ। ਕਹਿੰਦਾ ਮੁੰਡਾ ਇੱਧਰ ਕਿਤੇ ਘੁੰਮਦਾ ਫਿਰਦਾ ਦੇਖਿਆ। ਤਾਂ ਜਦੋਂ ਹੁਣ ਤੁਹਾਨੂੰ ਨਜ਼ਰ ਆਇਆ, ਘੋਕ ਰੱਖਿਓ, ਪਿੱਛਾ ਨਾ ਕਰਿਓ ਉਹਦੇ, ਮਤਲਬ ਲੜਾਈ ਝਗੜਾ ਨਾ ਕਰਿਓ, ਹੱਥੋਂ ਪਾਈ ਨਾ ਕਰਿਓ, ਪਿੱਛਾ ਜ਼ਰੂਰ ਕਰਿਓ ਔਰ police ਨੂੰ ਇਤਲਾਹ ਕਰ ਦਿਓ ਕਿ ਕੌਣ ਆ।
ਠੀਕ ਹੈ ਸਰ, ਮੈਂ ਦੇਖੂੰਗਾ ਤਾਂ ਮੈਂ ਜ਼ਰੂਰ ਕਰੂੰਗਾ।
ਹਾਂ
ਮੈਨੂੰ ਇਹੀ ਵੀ ਮੈਂ ਦੇਖੂੰਗਾ ਜਦੋਂ ਉਹਨੂੰ ਤੁਰੰਤ ਕਹੂੰਗਾ ਮੈਂ।
ਅੱਛਾ, ਮੋਟਰਸਾਈਕਲ ਕਿਹੜਾ ਸੀ ਉਹਨਾਂ ਕੋਲ?
ਇਹ ਮੋਟਰਸਾਈਕਲ ਉਹਨਾਂ ਕੋਲ ਸਪਲੈਂਡਰ ਸੀਗਾ, ਕਾਲੇ ਰੰਗ ਦਾ ਸੀਗਾ ਸਪਲੈਂਡਰ ਮੋਟਰਸਾਈਕਲ ਸੀ।
ਕੋਈ ਨੰਬਰ ਨੋਟ ਕੀਤਾ?
ਨੰਬਰ ਉਹਨਾਂ ਨੇ ਪਿੱਛੇ ਕੱਪੜੇ ਲਾਏ ਸੀਗੇ, ਉਹਨਾਂ ਨੇ ਪਿੱਛੇ ਕੱਪੜੇ ਲਾਏ ਸੀਗੇ। ਮੈਂ ਦੌੜਿਆ, ਸਕੂਟਰੀ ਭਜਾ ਕੇ ਲੈ ਗਿਆ, ਮੈਂ ਪਾਰਕ ਤੱਕ ਦੌੜ ਕੇ ਗਿਆ ਆ ਤਾਂ ਉਹਨਾਂ ਨੇ ਨੱਠ ਗਏ ਆ ਉਹ।
ਤਾਂ ਇੱਕ ਪ੍ਰਸ਼ਾਸਨ ਨੂੰ ਹੋਰ ਬੇਨਤੀ ਹੈ, ਜਿਹੜੀ ਪਹਿਲਾਂ ਅਸੀਂ ਖਬਰ ਚਲਾਈ ਆ ਬੰਗਾ ਰੋਡ ਤੇ ਜਿਹੜੀ ਵਾਰਦਾਤ ਹੋਈ ਆ ਹਾਈਵੇ ਦੇ ਉੱਤੇ ਕੱਚੇ ਨਹਿਰ ਵਾਲੇ ਰਸਤੇ ਤੇ, ਉਹਦੇ ਵਿੱਚ ਵੀ ਜਿਹੜੇ ਮਾੜੇ ਅਨਸਰ ਆ ਸਪਲੈਂਡਰ ਮੋਟਰਸਾਈਕਲ ਤੇ ਸੀਗੇ, ਲੁਟੇਰੇ ਜਿਹੜੇ ਸੀਗੇ, ਔਰ ਉਹਨਾਂ ਦੇ ਮੋਟਰਸਾਈਕਲ ਦੀ ਨੰਬਰ ਪਲੇਟ ਜਿਹੜੀ ਆ ਉਹ 'ਤੇ ਮਿੱਟੀ ਲਾਈ ਹੋਈ ਸੀਗੀ। ਹੁਣ ਆਹ ਰੋਹਿਤ ਵੀਰ ਦੱਸ ਰਿਹਾ ਕਿ ਕਾਲਾ ਕੱਪੜਾ ਲਾਇਆ ਸੀਗਾ, ਨੰਬਰ ਪਲੇਟ ਲੁਕੋਈ ਹੋਈ ਸੀ। ਤਾਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਸਰਕਾਰ ਜੀ, ਇਹ ਜਿਹੜੇ ਨੰਬਰ ਮੋਟਰਸਾਈਕਲ, ਸਕੂਟਰੀਆਂ, ਕਾਰਾਂ ਦੇ ਨੰਬਰ ਹਾਈਡ ਕੀਤੇ ਆ, ਕੰਸੀਲ ਕੀਤੇ ਆ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਫੜੋ, ਕਿਉਂਕਿ ਇਹੀ ਫਿਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਉਮੀਦ ਕਰਦੇ ਆ ਰੋਹਿਤ ਨਾਲ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਵਾਰਦਾਤ ਕੀਤੀ, ਉਹ ਜਲਦ ਤੋਂ ਜਲਦ ਸਲਾਖਾਂ ਪਿੱਛੇ ਜਾਣ। ਔਰ ਵੀਰ ਨੇ ਦੱਸਿਆ, ਕਹਿੰਦਾ ਕਿ ਕਾਲਾ ਰੰਗ ਦਾ ਬੰਦਾ ਸੀ, ਲੰਬੇ ਲੰਬੇ ਵਾਲ, ਪਤਲਾ ਜਿਹਾ, 20-22 ਸਾਲ ਉਮਰ ਹੋਣੀ ਹੈ। ਤੇ ਤੁਹਾਨੂੰ ਵੀ ਕਿਤੇ ਸ਼ੱਕੀ ਬੰਦਾ ਨਜ਼ਰ ਆਉਂਦਾ, ਜ਼ਰੂਰ police ਨੂੰ ਇਤਲਾਹ ਕਰ ਦਿਓ, 112 ਤੇ ਕਾਲ ਕਰ ਦਿਓ। ਠੀਕ ਹੈ ਰੋਹਿਤ, ਜਿੱਥੇ ਕਿਤੇ ਤੁਹਾਨੂੰ ਸਾਡੀ ਮਦਦ ਦੀ ਲੋੜ, ਅਸੀਂ ਜ਼ਰੂਰ ਪਹੁੰਚਾਂਗੇ। ਔਰ ਹਾਂ, ਓਪੋ ਤੇ ਟੈਕਨੋ ਫੋਨ ਜੇਕਰ ਕੋਈ ਤੁਹਾਨੂੰ ਵੇਚਣ ਆਉਂਦਾ ਤਾਂ ਫਰੰਟ ਤੇ ਇਹਨਾਂ ਦੀ ਤਸਵੀਰ ਲੱਗੀ ਨਜ਼ਰ ਆਉਂਦੀ, ਤੁਹਾਡੀ ਇਹ ਫੋਟੋ?
ਹਾਂਜੀ ਸਰ, ਮੇਰੀ ਫੋਟੋ ਲੱਗੀ ਆ। ਮੇਰੇ ਉਸਮੇਂ ਬਹੁਤ ਡਾਕੂਮੈਂਟ ਸੀਗੇ, ਮੈਂ ਕੰਮ ਕਰਦਾ ਆ, ਮੇਰੇ ਸਾਰੇ ਡਾਕੂਮੈਂਟ ਸੀਗੇ। ਮੈਂ ਕੰਮ ਪੀਓਪੀ ਦਾ ਕਰਦਾ ਸਰ, ਮੈਂ ਪੀਓਪੀ ਦਾ ਕੰਮ ਕਰ।
ਕੰਮ ਕੀ ਕਰਦੇ ਆ?
ਮੇਰੇ ਸਾਰੇ ਡਾਕੂਮੈਂਟ ਮੇਰੇ ਘਰ ਦੇ ਵੀ ਸਾਰੇ ਲੱਗੇ ਸੀਗੇ, ਮੈਰਿਜ ਹੋਣ ਉਹਦੇ ਸਾਰੀ ਫੋਟੋਆਂ ਸੀਗੀਆਂ, ਕਈ ਗਲਤ ਨਾ ਕੋਈ ਪਾ ਦੇਵੇ ਉਹਦੇ ਵਿੱਚੋਂ ਇੱਦਾਂ ਦਾ ਵਾਰਦਾਤ ਕੋਈ।
ਚਲੋ ਇਹ ਇਹਨਾਂ ਦੀ ਜੀ ਉਹ ਤਾਂ ਡਾਟਾ ਸਾਰਾ ਫਾਰਮੈਟ ਮਾਰ ਦਿੰਦੇ, ਪਰ ਫਿਰ ਵੀ ਜੇ ਇਹ ਤੁਹਾਨੂੰ ਕੋਈ ਓਪੋ ਟੈਕਨੋ ਦਾ ਫੋਨ ਵੇਚਣ ਆਉਂਦਾ ਜਿੱਥੇ ਤੁਹਾਨੂੰ ਆਹ ਵੀਰ ਦੀ ਤਸਵੀਰ ਨਜ਼ਰ ਆਉਂਦੀ ਹੈ, ਜ਼ਰੂਰ ਇੱਕ ਵਾਰੀ ਇਤਲਾਹ ਕਰ ਦਿਓ pb32 nawanshahr channel ਤੇ, ਆਪਾਂ ਵੀਰ ਦੀ ਰਲ ਕੇ ਮਦਦ ਕਰਨੀ।
ਹਾਂ।
ਉਮੀਦ ਕਰਦੇ ਹਾਂ ਚੰਗੇ ਲੋਕ, ਸੱਚੇ ਲੋਕ, ਸੰਵੇਦਨਸ਼ੀਲ ਲੋਕ ਆਮ ਲੋਕਾਂ ਦੀ ਮਦਦ ਕਰਨਗੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 nawanshahr। ਛੋਟੀ dinesh suri ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।